Welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਗੱਲ ਕਰਾਂਗੇ ਪੰਜਾਬ 'ਚ ਕੁਝ ਇਹਨਾਂ ਅਸਾਮੀਆਂ ਬਾਰੇ ਜਿਹੜਾ ਇੱਕ ਨੋਟਿਸ ਆਇਆ। ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਜਿਹੜਾ ਲਿਖਤੀ ਪੇਪਰਾਂ ਦਾ ਨੋਟਿਸ ਦਿੱਤਾ ਗਿਆ। ਸੋ ਉਸ ਦੀ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਪੁਰਾਣੇ ਹੈਗੇ ਤਾਂ ਲਾਈਕ ਸ਼ੇਅਰ ਕਰੋ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਅਸਾਮੀਆਂ ਭਰੀਆਂ, ਉਹਨਾਂ ਅਸਾਮੀਆਂ ਦੇ ਸੰਬੰਧ ਹੀ ਜਿਹੜਾ ਤੁਸੀਂ ਇਹ ਨੋਟਿਸ ਦੇਖ ਸਕਦੇ ਹੋ, ਜੋ ਕਿ ਵੱਖ-ਵੱਖ ਪੇਪਰਾਂ ਦੇ ਲਿਖਤੀ ਟੈਸਟ ਨਾਲ ਸੰਬੰਧਿਤ ਹੈ। ਤੁਸੀਂ ਦੇਖ ਸਕਦੇ ਹੋ ਅਧੀਨ ਸੇਵਾਵਾਂ ਚੋਣ ਬੋਰਡ ਜਿਹੜਾ ਇੱਥੇ ਲਿਖਿਆ ਹੋਇਆ ਸਪੈਸ਼ਲ ਇਹਨਾਂ ਨੇ ਸੋਧੀ ਪੱਤਰ ਜਿਹੜਾ ਇੱਥੇ ਦੱਸਿਆ ਗਿਆ ਕਿ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਪ੍ਰਕਾਸ਼ਿਤ ਕੀਤੀਆਂ ਵੱਖ-ਵੱਖ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਲਈ ਰਿਵਾਈਜ਼ਡ ਸੰਭਾਵਿਤ ਮਿਤੀਆਂ ਸੰਬੰਧੀ ਨੋਟਿਸ ਜਾਰੀ 16/8/2024 ਨੂੰ ਅਪਲੋਡ ਕੀਤਾ ਗਿਆ ਸੀ ਤੇ ਇਸ ਨੋਟਿਸ ਵਿੱਚ ਦਰਸਾਈਆਂ ਹੇਠ ਲਿਖੇ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਹੁਣ ਸਾਹਮਣੇ ਦਰਸਾਈਆਂ ਮਿਤੀਆਂ ਨੂੰ ਲਈ ਜਾਣੀ ਹੈ ਵੀ, ਠੀਕ ਹੈ। ਸੋ ਕਹਿੰਦੇ ਹਦਾਇਤਾਂ ਕੀਤੀ ਜਾਂਦੀ ਹੈ ਕਿ ਐਡਮਿਟ ਕਾਰਡ, ਪ੍ਰੀਖਿਆ ਕੇਂਦਰ, ਸਮਾਂ ਤੇ ਹੋਰ ਸੂਚਨਾ ਸੰਬੰਧੀ ਵੈਬਸਾਈਟ ਤੇ ਬਣੇ ਰਹੋ, ਤੁਹਾਨੂੰ ਮਿਲਦੇ ਰਹੇਗਾ ਸਭ ਕੁਝ। ਆਹ ਤੁਸੀਂ ਦੇਖ ਸਕਦੇ ਹੋ, ਇਸ਼ਤਿਹਾਰ ਨੰਬਰ ਪੜ੍ਹ ਲਓ ਸਾਰੀਆਂ ਇਹਨਾਂ ਦੇ ਕਿਹੜੀਆਂ ਕਿਹੜੀਆਂ ਅਸਾਮੀਆਂ ਇਹ ਇੱਥੇ ਤੱਕ ਲੈ ਕੇ, ਇੱਥੋਂ ਲੈ ਕੇ ਇੰਨੀਆਂ ਅਸਾਮੀਆਂ ਵੀ data entry operator, AC operator, glass blower cum store keeper, junior ਵਾਤਾਵਰਨ ਇੰਜੀਨੀਅਰ। ਸੋ ਇਹ ਸ਼ਿਫਟ 1 ਦੇ ਵਿੱਚ ਰੱਖਿਆ ਗਿਆ। 5/10/2024 ਨੂੰ 9:30 ਤੋਂ 12 ਵਜੇ ਤੱਕ ਪੇਪਰ ਰੱਖਿਆ ਗਿਆ। ਉਦੋਂ ਆ ਵੀ ਅਗਲੀ ਜਿਹੜਾ ਇੱਥੇ ਰੱਖੀ ਗਈ ਹੈ ਸ਼ਿਫਟ 2 ਦੇ ਵਿੱਚ, ਇਹਦੇ ਵਿੱਚ ਰੱਖਿਆ ਵੀ ਆਹ ਪੋਸਟਾਂ ਹੈਗੀਆਂ, ਤੁਸੀਂ ਦੇਖੋ ਤਿੰਨ ਪੋਸਟਾਂ ਜਿਹੜੀਆਂ ਟੋਟਲ, ਇਹਨਾਂ ਦਾ ਜਿਹੜਾ ਪੇਪਰ ਰੱਖਿਆ 5/10 3 ਵਜੇ ਤੋਂ ਲੈ ਕੇ 5 ਵਜੇ ਤੱਕ ਰੱਖਿਆ ਗਿਆ। ਦਿਨ ਸੇਮ ਰਹੂਗਾ ਪਰ ਟਾਈਮ ਥੋੜ੍ਹਾ ਜਿਹਾ ਬਾਅਦ ਪੈ ਰਿਹਾ ਵੀ 3 ਤੋਂ 5 ਤੱਕ ਰਹੇਗਾ। ਉਸ ਤੋਂ ਬਾਅਦ 6 ਤਰੀਕ ਨੂੰ, ਅਗਲੇ ਦਿਨ ਵੀ 6 ਤਰੀਕ ਨੂੰ ਜਿਹੜੀਆਂ ਆਹ ਅਸਾਮੀਆਂ ਦਾ ਪੇਪਰ ਹੋਊਗਾ, ਪਹਿਲੀ ਸ਼ਿਫਟ ਦੇ ਵਿੱਚ ਹੋਊਗਾ। ਦੋ ਦੋ ਸ਼ਿਫਟਾਂ 'ਚ ਪੇਪਰ ਹੋ ਰਹੇ ਆ, 2 ਦਿਨ ਹੋਣਗੇ, 6, 5 ਤੇ 6 ਨੂੰ ਹੋਣਗੇ, ਠੀਕ ਆ। ਇਹ ਸਹਾਇਕ ਲਾਇਬ੍ਰੇਰੀਅਨ ਆ ਗਏ ਦੇ ਵਿੱਚ, ਲਾਇਬ੍ਰੇਰੀਅਨ, ਲਾਇਬ੍ਰੇਰੀਅਨ ਸਹਾਇਕ, ਲਾਇਬ੍ਰੇਰੀਅਨ। ਫੇਰ ਤੁਸੀਂ ਦੇਖਦੇ ਹੋ ਪੋਸਟ ਇੱਥੇ ਅਲੱਗ-ਅਲੱਗ ਸੀਰੀਅਲ ਨੰਬਰ ਹੈਗਾ ਪੋਸਟਾਂ ਦਾ, ਉਸ ਦੇ ਅਕੋਰਡਿੰਗ ਤੁਸੀਂ ਇਹ ਕਰਨਾ। ਦੇਖੋ 2023 'ਚ ਪੋਸਟਾਂ ਆਈਆਂ, ਉਹਨਾਂ ਦਾ ਪੇਪਰ ਵੀ ਹੁਣ ਹੋਣ ਜਾ ਰਿਹਾ, ਠੀਕ ਹੈ। ਸੋ ਇਹ ਵਾਲਾ ਉਹਨਾਂ ਦਾ ਟਾਈਮ ਰਹੂਗਾ 6 ਤਰੀਕ ਨੂੰ 9:30 ਤੋਂ 12। ਉਸ ਤੋਂ ਬਾਅਦ ਲਾਸਟ ਜਿਹੜਾ ਤੁਸੀਂ ਦੇਖਦੇ ਹੋ ਪ੍ਰੋਗਰਾਮਰ ਤੇ ਕੇਅਰ ਟੇਕਰ ਦੀਆਂ ਪੋਸਟਾਂ ਵਾਸਤੇ ਜਿਹੜਾ ਸ਼ਿਫਟ 2 ਦੇ ਵਿੱਚ ਲਾਸਟ ਈਵਨਿੰਗ ਆਪਾਂ ਪੇਪਰ ਇਹਦੇ ਵਿੱਚ ਦੇਖ ਸਕਦੇ ਹਾਂ ਕਿ 3 ਤੋਂ 5 ਹੋਏਗਾ, ਠੀਕ ਹੈ ਵੀ। ਇਹ ਵੱਖ-ਵੱਖ ਪੇਪਰਾਂ ਦੀ ਜਿਹੜੀ ਮਿਤੀਆਂ ਆ ਚੁੱਕੀਆਂ, ਜਿਨ੍ਹਾਂ ਨੇ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕੀਤਾ, ਜ਼ਰੂਰ ਆਪਣਾ ਐਗਜ਼ਾਮ ਦਿਓ, ਕੁਆਲੀਫਾਈ ਕਰੋ। ਸੋ ਇਹ ਜਾਣਕਾਰੀ ਸੀ ਪੰਜਾਬ ਦੀਆਂ ਪੋਸਟਾਂ ਨਾਲ ਸੰਬੰਧਿਤ। ਸੋ ਲਾਈਕ ਕਰੋ, ਸ਼ੇਅਰ, ਕਮੈਂਟ ਕਰਿਓ। ਮਿਲਾਂਗੇ ਕਿਸੇ ਅਗਲੀ ਨਵੀਂ ਵੀਡੀਓ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।